ਤਿਆਰੀ ਆ ਹੁਣ ਜਾਣ ਦੀ। ਚੰਗਾ ਮਿੱਤਰੋ, ਫਿਰ ਮਿਲਦੇ ਆ ਅਗਲੇ ਸਾਲ ਆ ਕੇ।
ਵੀ ਜਾਇਆ ਕਰ, ਮੈਂ ਫਲਾਣੇ ਥਾਂ ਨੂੰ ਜਾਣਾ। ਲੈ ਬੰਬ ਫਟੀ ਤੇ ਜਾਂਦੇ ਆ, ਹਜੇ ਬੰਬ ਹੋਰ ਬਾਕੀ ਰਹਿੰਦੇ ਬੰਬਾਂ ਦੀ।
ਚਾਰ ਪੰਜ ਸ਼ਹਿਰਾਂ ਦੇ ਵਿੱਚੋਂ ਆਰਡਰ ਆਏ ਸੀਗੇ, ਉਹ ਹੁਣ ਪੈਕ ਹੋ ਕੇ ਚੱਲੇ ਨੇ। ਆ ਡੈਡੀ ਛੱਡ ਕੇ।
ਜਾਣਾ ਹੁਣ ਨੇ, ਹਾਂ, 9 ਵੱਜ ਗਏ ਨੇ।
ਆ ਡੈਡੀ ਇੱਥੇ ਤੱਕ ਛੱਡਿਆ, ਮੋੜ ਤੱਕ। ਲੈ ਜਾ ਆਰਡਰ ਲੈ। ਦੇਖਦੇ ਆ ਤੁਹਾਡੇ ਦੋਵਾਂ ਚੋਂ ਕਿਹੜੀ ਪਹਿਲਾਂ ਖਾਂਦੀ ਆ ਪੀਜ਼ਾ। ਤੇਰਾ ਕਰਕੇ ਦੇਸ਼ ਬੇਗਾਨਾ ਮੈਂ ਤੁਰ ਚੱਲੀ ਵੇ ਵੀਰਾ। ਇਹ ਅੱਡਾ ਕਈਆਂ ਨੂੰ ਮਿਲਾਉਂਦਾ ਤੇ ਕਈਆਂ ਨੂੰ ਵਿਛੋੜਦਾ। ਅੱਜ ਤਾਂ ਮਾਹੌਲ ਆਏਂ ਆ ਜਿਵੇਂ ਜਗਰਾਵਾਂ ਵਾਲੇ ਅੱਡੇ 'ਚ ਫਿਰਦੇ ਹੁੰਦੇ ਆ। ਬਰਨਾਲੇ ਨੂੰ ਇਧਰੋਂ ਜਾਣੀ ਆ, ਬਠਿੰਡੇ ਬਰਨਾਲੇ ਵਾਲੀ ਆ 5 ਨੰਬਰ ਕਾਊਂਟਰ ਤੇ ਲੱਗਣੀ ਆ ਤੇ ਉਹ 6 ਨੰਬਰ ਤੇ ਲੱਗਣੀ ਆ ਜੀ ਚੰਡੀਗੜ੍ਹ ਸਿੱਧੀ ਡਾਇਰੈਕਟ ਨਾਨ ਸਟਾਪ। ਪੱਖਾ ਤਾਂ ਬਹੁਤ ਵੱਡਾ।
ਜਾਣਾ, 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 ਜਾਣਾ।
ਹਾਂ, ਨਹੀਂ, ਉਧਰ ਨਹੀਂ ਜਾਣਾ, ਜਾਣਾ। ਇਹ 6 ਨੰਬਰ ਕਾਊਂਟਰ ਤੇ ਲੱਗਣੀ ਆ ਮੋਹਾਲੀ ਚੰਡੀਗੜ੍ਹ ਸਿੱਧੀ ਨਾਨ ਸਟਾਪ।
ਚੰਡੀਗੜ੍ਹ, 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 ਚੰਡੀਗੜ੍ਹ।
ਬੈਗ ਕਿੱਥੇ ਆ? ਫੜਾਓ ਕਰਾਂ, ਚੱਲ ਗਏ। ਆਉਣ ਵਾਲੀ ਆਪਣੇ ਵਾਲੀ ਬੱਸ ਆਉਣ ਵਾਲੀ ਆ। ਇੱਥੇ ਤੈਨੂੰ ਰੋਂਦੇ ਮਿਲਣਗੇ ਸਾਰੇ।
ਇੱਥੇ?
ਹਾਂ, ਤੇ ਥੱਲੜੇ ਪਾਸੇ ਤੈਨੂੰ ਹੱਸਦੇ ਬੰਦੇ ਦਿਖਾਉਣਾ ਜਾ ਕੇ।
ਆ ਜਾ, ਆ ਜਾ ਜੀ।
ਇੱਥੇ ਤਾਂ ਬਾਜੇ ਹੀ ਵੱਜਣੇ ਆ ਯਾਰ। ਘਰ ਛੱਡ ਕੇ ਜਾਣ ਨੂੰ ਜੀ ਕਰਦਾ ਕਿਸੇ ਦਾ, ਦੱਸ ਹੈਂ? ਇਹ ਤਾਂ ਮਜਬੂਰੀਆਂ ਮਾਰ ਜਾਂਦੀਆਂ ਬੰਦੇ ਨੂੰ, ਕਿਹਦਾ ਜੀ ਕਰਦਾ ਪਰਿਵਾਰ ਛੱਡਣ ਨੂੰ। ਤਿਆਰੀ ਆ ਹੁਣ ਜਾਣ ਦੀ। ਚੰਗਾ ਮਿੱਤਰੋ, ਫਿਰ ਮਿਲਦੇ ਆ ਅਗਲੇ ਸਾਲ ਆ ਕੇ।
ਠੀਕ ਆ ਬਈ।
ਓਕੇ, ਚਲੋ ਕਰਾਂ ਬਸ ਹੁਣ ਇੱਥੋਂ ਆਪੇ ਜਾ ਵੜਨਾ।
ਤੇਰੇ ਭਰਾ ਦਾ ਵੀ ਰੋਣਾ ਅਸੀਂ ਹੁਣ, ਕਿਹੜਾ ਰੋਣਾ ਨਹੀਂ ਲੈ ਕੇ ਆਉਂਦਾ ਬਈ।
ਅਰੇ ਜੋ ਮੈਂ ਯਾਰ, ਮੇਰਾ ਤਾਂ ਆਪ ਮਨ ਖਰਾਬ ਹੋਈ ਜਾਂਦਾ। ਫੇ ਆ ਗਏ, ਆ ਦੇ ਆ ਗੇਟ ਤੇ ਬੰਦੇ ਹੱਸਦੇ ਹੀ ਮਿਲਣਗੇ ਤੈਨੂੰ।
ਜਿਹੜੇ ਦੇਖਿਆ? ਜਾ ਕੇ ਆਏ ਉੱਥੇ।
ਹਾਂ, ਉੱਥੇ ਰੋਂਦੇ। ਉਹ ਆ ਗਏ, ਕਿੱਥੇ ਆ ਗਏ? ਕਹਿੰਦੇ ਕੁਰਸੀ ਤੇ ਬਹਿ ਕੇ ਆ ਗਏ। ਲੈ, ਭਾਬੀ ਤਾਂ ਬਦਲੀ ਪਈ ਆ।
ਪੂਰਾ ਹੀ ਹੈ।
ਭਾਬੀ ਦਾ Canada ਦਾ ਪਾਣੀ ਲੱਗ ਗਿਆ ਮੈਨੂੰ ਲੱਗਦਾ।
ਲੱਗਦਾ।
ਇਹ ਤਾਂ ਮੈਨੂੰ ਲੱਗਦਾ ਚੈਂਕੀ ਉਹਨਾਂ ਦੇ ਬੈਗ ਵੀ ਨਾਲ ਹੀ ਲੈ ਆਈ ਹੈ ਓਏ। ਚਲੋ ਜੀ। ਭਾਬੀ, ਸਤਿ ਸ੍ਰੀ ਅਕਾਲ। ਹੋਰ ਠੀਕ ਹੋ? ਸੁੱਤੀ ਪਈ ਆ ਇਹਦਾ।
ਬਹੁਤ
ਰੋਈ ਇਹ ਤਾਂ।
ਓਏ। ਅਜੇ ਨਹੀਂ ਪਛਾਣ ਚ ਆਇਆ, ਹਜੇ ਤਾਂ ਸੌਂਗੀ ਬਈ। ਹੋਰ ਠੀਕ ਰਿਹਾ ਸਫ਼ਰ ਭਾਬੀ? ਇਹ ਤੰਗ ਤਾਂ ਨਹੀਂ ਕੀਤਾ?
ਤੰਗ ਤਾਂ ਬੱਚਾ ਕਰਦਾ ਹੀ ਹੈ। ਉਹ ਸੌ ਜਾਂਦੀ ਸੀ ਵਿਚਾਰੀ, ਫਿਰ ਰੋ ਪੈਂਦੀ। ਹਾਂ। ਚੀਜ਼ ਨਹੀਂ ਉਹੋ ਜਿਹੀ ਮਿਲਦੀ ਖਾਣ ਵਾਲੀ।
ਹਾਂ, ਇਹ ਤਾਂ ਹੈ।
ਗੱਡੀ 'ਚ ਗਈਆਂ ਖਾਣ ਨੂੰ।
ਸੁੱਤੀ ਪਈ ਆ, ਹਜੇ ਤਾਂ ਕਰੂਗੀ।
ਕਰੀ ਜਾਂਦਾ ਤੂੰ।
ਹਾਂ ਬੱਲੇ ਤਾਊ।
ਹਾਂ, ਕੈਸੇ ਹੋ?
ਇਹ ਕਿਉਂ? ਵਾਹ ਜੀ ਵਾਹ।
ਕਿਆ ਛੱਪੜ ਹਾਂ,
ਛੱਪੜ ਦੇਖ ਲੈ, ਇੱਧਰ ਵੀ ਛੱਪੜ ਆ।
ਅੱਛਾ, ਆ ਮੰਦਰ ਆ।
ਮੀਂਹ ਤਾਂ ਨਹੀਂ ਪਈ ਜਾਂਦਾ।
ਆ ਮੰਦਰ ਦੀ ਬੈਕ ਸਾਈਡ ਆ।
ਅੱਛਾ, ਮੰਦਿਰ ਦੀ ਬੈਕ ਸਾਈਡ ਆ ਗਈ ਹੈ। ਲਓ ਜੀ, ਪਹੁੰਚ ਗਏ ਬਨਮੋਰੀ ਮਾਤਾ ਦੇ ਮੰਦਿਰ 'ਚ। ਨਿੱਕੀ ਦੇ ਕਰਾਉਣੇ ਸੀਗੇ ਦਰਸ਼ਨ। ਉਹ ਖੜੀ ਮੋਟੋ ਵੀ।
ਪ੍ਰਸਾਦ ਖਾ ਕੇ ਦਾਣੇ ਯਾਰ ਉਹ।
ਮੋਟੋ ਓਏ, ਕਿੱਥੇ ਆ ਗਿਆ ਤੂੰ? ਕਿੱਥੇ ਆ ਗਿਆ ਜੀ ਓਏ? ਇਕੱਠ ਬਹੁਤ ਆ ਓਏ, ਬਹੁਤ ਇਕੱਠ। ਓਏ ਪੈਂਦਾ ਗਿਆ ਓਏ, ਓ ਜੀਵਾ ਪੈਂਦਾ ਗਿਆ ਓਏ ਤੇਰਾ ਓਏ, ਓ ਪੈਂਦਾ ਗਿਆ ਕਾਕੇ।
ਪਿੰਡ ਮੇਰੇ ਦਾਦਕਿਆਂ ਦਾ ਆ।
ਠਾਟ ਆ ਗਈ ਓਏ ਆਪਣੇ ਪਿੰਡ ਵਾਲੀ। ਓਏ ਕਾਕੇ ਜੀਵਾ, ਓਏ ਟਾਟ ਆ ਗਈ, ਬਾਬੇ ਆ ਗਏ ਓਏ।
ਅੱਖਾਂ ਵੇਖਦੀ ਜਾਂਦੀ।
ਪੈਂਦਾ ਗਿਆ ਸੀਗਾ, ਪੈਂਦਾ ਗਿਆ ਤੇਰਾ
ਉਹਦੇ ਸੈਂਸਰ ਤਕੜੇ ਆ ਲੱਭੂ ਦੇ, ਉਹ ਆ ਕੇ ਖੜ ਗਿਆ ਪਹਿਲੇ।
ਹੈ।
ਲੱਭੂ ਦੇ ਸੈਂਸਰ ਤਕੜੇ ਆ।
ਹਾਂ, ਸਹੀ ਗੱਲ। ਦੁਕਾਨ ਬੰਦ ਆ ਓਏ ਤੁਹਾਡੀ ਉਹਦੇ। ਓਏ ਦੁਕਾਨ ਬੰਦ ਕਰੀ ਫਿਰਦੇ ਓਏ। ਕਰ ਹੈਪੀ ਓਏ, ਕਿੱਥੇ ਆ ਗਿਆ ਓਏ?
ਹੈਪੀ
ਗਿੱਧਾ ਪਾ ਦੋ, ਪਾ ਦੋ ਗਿੱਧਾ, ਪਾ ਦੋ, ਪਾ ਦੋ ਵੀ ਗਿੱਧਾ ਪਾ ਦੋ,
ਆ ਲੈ ਤੇਰਾ ਲੈ।
ਓ ਪਾ ਦੋ ਗਿੱਧਾ ਪਾ ਦੋ। ਓਏ ਓਏ ਗਿੱਧਾ ਪਾਈ ਜਾਂਦਾ ਓਏ। ਚਲੋ ਵੀ ਕੰਚ ਕੋ ਪੈਰ ਦਬਾਓ ਕਰਾਂ।
ਆ ਜਾਓ, ਆ ਜਾਓ ਬਈ। ਚਲੋ ਤੁਰੇ, ਚਲੋ ਚਲੋ
ਚਲੋ ਵੀ ਗਾਜਿਆ, ਓ ਗਾਜਿਆ, ਤੂੰ ਕੀ ਕਰਦਾ?
ਆ ਚਲੇ ਗਏ, ਇਹਨੇ ਵੀ ਦਬਾਉਣੇ ਪੈਣੇ ਆ।
ਲਿਆ ਲਿਆ
ਚੱਲ ਆ ਜਾ, ਚੱਲ ਓਏ ਚਲੋ
ਸਾਰੀਆਂ ਕੰਚਕਾਂ ਦੇ ਚੱਲ ਕੰਚ ਕੇ ਆ ਜਾ ਕਰ ਪੈਰ ਦਬਾ।
ਚੱਕੋ ਬਈ।
ਚਲੋ ਬਈ, ਚਲੋ ਚਲੋ ਬਈ,
ਚਲੋ ਜੀ।
ਚਲੋ ਬਈ, ਆ ਜਾਓ। ਉਹ ਰਹਿ ਗਈ ਜੀਵਾ, ਜੀਵਾ ਰਹਿ ਗਈ, ਜੀਵਾ ਦੇ ਤਾਂ ਜਰਾਬਾਂ
ਓ ਕਰੋ। ਹਾਂ, ਕੀ ਕਰਦੀ ਆ ਓਏ? ਕੀ ਕਰਦੀ ਆ?
ਜੀ।
ਰਹਿਮਤ, ਓ ਰਹਿਮਤ, ਕੀ ਕਰਦੀ ਆ?
ਆ ਲਿਆ ਮੈਂ
ਕਰੋ ਸ਼ੁਰੂ ਕਰਾਂ। ਚਲੋ ਬਈ ਕਰ ਦੋ ਸ਼ੁਰੂ ਕਰਾਂ। ਦੇਖਦੇ ਆ ਹੁਣ ਕਿਹੜੀ ਕੰਚਕ ਪਹਿਲਾਂ ਪਲੇਟ ਖਾਲੀ ਕਰੂ। ਐ
ਮੈਂ ਬਹਿਣਾ ਵੀ ਥੱਲੇ, ਮੈਂ ਵੀ ਨਾ ਬਹਿ ਜਾ, ਬਹਿ ਜਾ, ਬਹਿ ਜਾ।
ਐ ਐ ਐ ਓਏ ਆਹ ਤਾਂ ਵੱਡੀ ਕੰਜਕ ਆ ਗਈ।
ਆ ਵੇਖਦੀ ਵੇਖੀ, ਆ ਬਿੱਲੀ ਵੇਖੀ ਜੀ।
ਲੈ ਬਈ। ਆ ਵੱਡੀ ਕੰਜਕ ਆ ਗਈ ਭਾਬੀ।
ਮੈਂ ਕਿਹਾ ਇੱਕ ਦਿਨ ਹੀ ਕਹੋਗੇ ਕਿ
ਹੈ।
ਵੀ ਜਾਇਆ ਕਰ, ਮੈਂ ਫਲਾਣੇ ਥਾਂ ਨੂੰ ਜਾਣਾ। ਲੈ ਬੰਬ ਫਟੀ ਤੇ ਜਾਂਦੇ ਆ ਹਜੇ ਬੰਬ ਹੋਰ ਬਾਕੀ ਰਹਿੰਦੇ ਬੰਬਾਂ ਦੀ। ਹੋਣਾ ਕੀ, ਤੂੰ ਗਿਆ ਕਿੱਥੇ ਆ? ਤੂੰ ਗਿਆ ਕਿੱਥੇ ਆ? ਤੂੰ ਦੱਸ ਕੇ ਗਿਆ? ਚੱਕ ਕੇ ਕਰ, ਚੱਕ ਲਈ ਚਾਬੀ ਮੋਬਾਈਲ ਨਾਲ ਮੋਟਰਸਾਈਕਲ ਦਾ ਤੁਰ ਗਿਆ। ਜੇ ਬੋਲਦੀ ਆ ਤਾਂ ਫੇਰ ਕੁੜੀਆਂ ਕਹਿ ਦਿੰਦੀਆਂ ਤੂੰ ਸਾਡੇ ਪਿਓ ਨੂੰ ਬੋਲਦੀ ਆ। ਗੱਲ ਕੀ ਆ, ਉਹ ਅਮਨੇ ਕਿਨੇ ਸੱਦਿਆ, ਕਹਿੰਦੀ ਆ ਜਾਓ ਆਥਣ ਨੂੰ ਮੁੜ ਕੇ ਜਾਇਓ, ਹੁਣ ਆਓ ਜ਼ਰੂਰੀ ਕੰਮ ਆ ਮੈਨੂੰ। ਅਮਨੇ ਕਹਿੰਦੀ ਹੁਣੇ ਜ਼ਰੂਰੀ ਕੰਮ ਆ, ਆ ਕੇ ਜਾਵੋ ਮੇਰੇ ਕੋਲੇ। ਤੈਨੂੰ ਨਾਲ ਕਿਹਾ।
ਨਹੀਂ ਕਿਹਾ ਡੈਡੀ ਨੂੰ।
ਘਰੇ ਵੀ ਨਹੀਂ ਕੋਈ।
ਆ ਜਾਓ ਡੈਡੀ, ਕਿੱਥੇ ਆ? ਕਿੱਥੇ ਆ? ਮੰਮੀ ਤਾਂ ਕਹਿੰਦੀ ਦੱਸ ਕੇ ਨਹੀਂ ਗਿਆ।
ਦੱਸ ਕੇ ਕਦੋਂ ਹੈ? ਤਾਂ ਸੁਮਨ ਕੋਲੇ ਬੈਠੀ ਹੈ, ਕਦੋਂ ਦੱਸਿਆ ਇਹਨੇ? ਲਾ ਹੋਰ ਤੈਨੂੰ ਕਿੱਥੋਂ ਦਈ ਜਾਵਾਂ ਹੋਰ?
ਆ ਜਾਓ। ਤੁਸੀਂ ਕਿੱਥੇ?
ਤੇ ਤੂੰ ਕੀ ਇੱਥੇ ਮੰਗਣੇ ਤੇ ਗਿਆ ਵੀ ਜਿਹੜਾ ਤੈਨੂੰ ਟਾਈਮ ਲੱਗ ਜੂਗਾ?
ਉਹ ਹੈ ਕਿੱਥੇ ਹੋ?
ਉਹ ਦੱਸ ਦੇ ਕਿੱਥੇ ਆ, ਸਾਨੂੰ ਤਾਂ ਪਤਾ ਨਹੀਂ ਕਿੱਥੇ ਆ।
ਓਏ ਸੱਦਿਆ ਵਾ ਤੁਹਾਨੂੰ ਵੀ ਨਾਲ ਜਾਣਾ। ਲੈ, ਉਹ ਹੈ ਕਿੱਥੇ ਹੋ? ਆ ਜਾਓ ਫੇਰ ਕੀ ਆ।
ਘੰਟਾ ਕੁ ਲੱਗ ਜਾਣਾ ਕਿ ਸਾਨੂੰ।
ਉਹ ਘੰਟਾ ਕੁ ਦਾ ਹਜੇ ਸਾਨੂੰ ਵੀ ਲੱਗ ਜਾਣਾ, ਆ ਜਾਣਾ ਉਦੋਂ ਤੁਸੀਂ।
ਨਾਲ ਨਹੀਂ ਤੁਰਦਾ ਤੁਹਾਡੇ ਇਹ। ਖਨ ਕੀ ਮੰਗਣੇ ਤੇ ਗਿਆ ਵਿਆ।
ਲਓ ਜੀ, ਪਹੁੰਚ ਚੁੱਕੇ ਆ ਆਪਣੀ ਬੁਟੀਕ ਦੇ ਉੱਤੇ ਤੇ ਇਹ ਆ ਗਿਆ ਆਪਣੀ ਬੁਟੀਕ ਦਾ ਬਾਹਰਲਾ ਡਰੈਸ। ਕੀ ਹਾਲ ਆ ਵੀਰੇ? ਇਹ ਆਪਣਾ ਭਰਾ ਮਾਲਾ ਬਾਈ, ਹਾਲਕ ਸਿਕਿਉਰਿਟੀ ਵਾਲਾ ਭਰਾ ਆਪਣਾ ਬਾਈ ਮਾਲਾ। ਤੇ ਆ ਜਾਓ ਹੁਣ ਕਿਰਾ ਆਪਾਂ ਫਿਰ ਐਂਟਰ ਹੁੰਦੇ ਆ ਬੁਟੀਕ ਦੇ ਵਿੱਚ। ਲਓ ਜੀ, ਜਵੈਲਰੀ ਸਾਰਾ ਕੁਝ ਅੱਜ ਲਾਇਆ ਐਂਟੀਕ ਕਰਕੇ। ਨਵੇਂ ਨਵੇਂ ਸੂਟ, ਕੋਟ ਸੈੱਟ। ਲਓ ਜੀ, ਆਰਡਰ ਆਏ ਸੀਗੇ ਇੱਧਰ ਵੱਖੋ ਵੱਖਰੇ ਏਰੀਏ ਚੋਂ, ਮੋਹਾਲੀ, ਫਿਰੋਜ਼ਪੁਰ ਤੇ ਜਲੰਧਰੋਂ, ਚਾਰ ਪੰਜ ਸ਼ਹਿਰਾਂ ਦੇ ਵਿੱਚੋਂ ਆਰਡਰ ਆਏ ਸੀਗੇ, ਉਹ ਹੁਣ ਪੈਕ ਹੋ ਕੇ ਚੱਲੇ ਨੇ।
ਆਹੀ ਲੱਗ ਬਸ ਸਿੱਧਾ ਉੱਤੇ।
ਰੋਇਲ ਮਹਾਰਾਣੀ ਬੁਟੀਕ। ਚਲੋ ਕਰਾਂ, ਚਲੋ ਮੈਨੇਜਰ ਸਾਹਿਬ।
ਮੰਮੀ, ਤੁਸੀਂ ਐਕਸਪਲੇਨ ਕਰ ਸਕਦੇ ਆ ਕੁਛ ਆਪਣੀ ਬੇਟੀ ਲਈ? ਖੜੇ ਹੋ ਜਾਓ, ਆਜੋ ਇੱਧਰ।
ਓਕੇ ਜੀ, ਸਾਡੀ ਕਰਵਾ ਚੌਥ ਦੀ ਆਫਰ ਹੈਗੀ ਆ ਸਾਡੇ ਕੋਲ 8 ਤਰੀਕ ਨੂੰ ਜਿਊਲਰੀ, ਚੂੜੀਆਂ ਐਂਡ ਜਿੰਨਾ ਵੀ ਕਾਸਮੈਟਿਕ ਦਾ ਤੁਹਾਡਾ ਹੁੰਦਾ ਆ, ਮੇਕਅਪ ਦਾ ਸਮਾਨ ਵਗੈਰਾ ਸਾਰਾ ਕੁਝ ਸਾਡੇ ਕੋਲ ਉਹ ਵੀ ਐਡ ਹੋਊਗਾ।
ਕਰਵਾ ਚੌਥ ਦੀ ਸਰਗੀ ਦਾ ਸਮਾਨ।
ਸਰਗੀ ਦਾ ਸਮਾਨ ਐਂਡ ਸਰਗੀ ਪੈਕੇਜ ਸਾਡੇ ਕੋਲ ਚੱਲ ਰਿਹਾ ਹੈਗਾ ਆ। ਉਹ ਸਾਡੇ ਕੋਲ ਸਾਡੀ ਆਊਟਡੋਰ ਲੱਗਿਆ ਹੋਊਗਾ ਆਊਟਲੈਟ ਤੇ, ਕਿ ਤੁਹਾਨੂੰ ਸਟਾਫ ਸਾਡਾ ਐਕਸਪਲੇਨ ਕਰੂਗਾ ਅਸੀਂ ਕੀ ਕੁਝ ਪ੍ਰੋਵਾਈਡ ਕਰ ਰਹੇ ਹਾਂ।
ਸਾਡੇ ਡੋਰ 'ਤੇ ਕੱਲ੍ਹ ਨੂੰ ਪੈਂਪਲੇਟ ਲੱਗ ਜਾਏਗਾ, ਜਿਹਦੇ ਵਿੱਚ ਸਾਡੀ ਆਫਰਿੰਗ ਰਹੇਗੀ। ਜਿੱਦਾਂ ਤੁਸੀਂ ਸਾਡੇ ਕੋਲ ਫਸਟ ਟਾਈਮ ਆਉਂਦੇ ਹੋ ਤਾਂ ਫਸਟ ਟਾਈਮ ਤੁਹਾਡੀ ਸਟਿਚਿੰਗ ਫ੍ਰੀ ਆ ਅਤੇ ਸਾਡਾ ਦੀਵਾਲੀ ਆਫਰ ਆ।
ਕਰਵਾ ਚੌਥ ਤੇ ਵੀ ਜਿੱਦਾਂ ਸਰਗੀ ਦਾ, ਚੂੜੀਆਂ ਐਂਡ ਮਹਿੰਦੀ
ਕਰਵਾ ਚੌਥ 'ਤੇ ਵੀ ਇਹੀ ਆ ਅਤੇ ਹਾਂ, ਅਤੇ ਕਰਵਾ ਚੌਥ 'ਤੇ ਸਰਗੀ ਦਾ ਅਤੇ ਚੂੜੀਆਂ ਦਾ ਆਪਾਂ ਆਫਰ ਕਰ ਰਹੇ ਹਾਂ।
ਬੋਲ ਭੈਣੇ।
ਸਾਰਾ ਦੱਸ ਦਿਓ ਵੀ ਕੋਟ ਸੈੱਟ ਦੀ ਕਲੈਕਸ਼ਨ।
ਲਓ ਜੀ, ਬਹੁਤ ਹੀ ਸੋਹਣੇ ਸੋਹਣੇ ਕੋਟ ਸੈੱਟ ਤੁਹਾਡੇ ਲਈ ਲੈ ਕੇ ਆਏ ਆ ਤੇ ਇੱਕ ਵਾਰੀ ਜ਼ਰੂਰ ਵਿਜ਼ਿਟ ਕਰਿਓ। ਕਮਾਲ ਦੀਆਂ ਚੀਜ਼ਾਂ ਤੇ ਸਾਰੇ ਯੂਨੀਕ ਜੇ ਪੀਸ ਆ, ਆਪ ਰੈਡੀ ਕੀਤੇ ਆ ਭੈਣ ਹੁਣਾਂ ਨੇ। ਤੇ ਹਰ ਤਰ੍ਹਾਂ ਦਾ ਤੁਹਾਨੂੰ, ਚਾਹੇ ਉਹ ਕੋਟ ਸੈੱਟ ਹੋਵੇ, ਚਾਹੇ ਲਾਵਾਂ ਆਉਣ ਜਾਣ ਵਾਲਾ ਕੱਪੜਾ, ਚਾਹੇ ਘਰੇ ਪਾਉਣ ਵਾਲਾ, ਸਾਰਾ ਇੱਥੋਂ ਰਾਇਲ ਮਹਾਰਾਣੀ ਬੁਟੀਕ ਤੋਂ ਤੁਹਾਨੂੰ ਮਿਲ ਜੂਗਾ ਤੇ ਬਹੁਤ ਹੀ ਸਸਤੇ ਰੇਟਾਂ ਦੇ ਉੱਤੇ। ਤੇ ਇੱਕ ਆਫਰ ਤੁਹਾਨੂੰ ਜਿਵੇਂ ਪਤਾ ਹੀ ਆ ਵੀ ਜਿਹੜਾ ਪਹਿਲੀ ਵਾਰੀ ਵਿਜ਼ਿਟ ਕਰੂਗਾ, ਸ਼ਾਪਿੰਗ ਕਰੂਗਾ, ਉਹਦੇ ਜਿਹੜੇ ਸੂਟਾਂ ਦੀ ਜਿਹੜੀ ਸਿਲਾਈ ਹੋਊਗੀ ਉਹ ਫ੍ਰੀ ਹੋਊਗੀ। ਤੇ ਆ ਜਵੈਲਰੀ ਦਾ ਸੈਕਸ਼ਨ ਆ ਗਿਆ, ਹੋਰ ਵੀ ਬਹੁਤ ਤਰ੍ਹਾਂ ਦੀ ਜਵੈਲਰੀ ਪਈ ਹੈ।
ਉਹ ਵੀ ਆਪਣਾ ਵੀ ਬ੍ਰਾਈਡਲ ਸੈੱਟ ਆ।
ਬਹੁਤ ਘੈਂਟ ਘੈਂਟ ਤੇ ਵਧੀਆ ਵਧੀਆ ਆਫਰ ਚੱਲ ਰਹੇ ਆ ਆਪਣੀ ਬੁਟੀਕ ਤੇ, ਰਾਇਲ ਮਹਾਰਾਣੀ ਬੁਟੀਕ ਤੇ। ਸੋ ਸਾਰੇ ਜਣੇ ਇੱਕ ਵਾਰੀ ਜ਼ਰੂਰ ਵਿਜ਼ਿਟ ਕਰਿਓ ਤੇ ਪਹੁੰਚ ਕੇ ਤੁਸੀਂ ਵੀ ਸਾਰਾ ਜਿਹੜਾ ਕੱਪੜਾ ਹੈਂਡ ਵਰਕ ਆ ਜਾਂ ਕੋਈ ਹੋਰ ਆ।
ਹਾਂਜੀ, ਤੁਸੀਂ ਇੱਕ ਵਾਰ ਜ਼ਰੂਰ ਵਿਜ਼ਿਟ ਕਰਿਓ ਰਾਇਲ ਮਹਾਰਾਣੀ ਬੁਟੀਕ ਤੇ। ਹੁਣ ਇੱਥੇ ਕਰਵਾ ਚੌਥ ਦਾ ਆਫਰ ਚੱਲ ਰਿਹਾ, ਜਿਹਦੇ ਵਿੱਚ ਜੇ ਤੁਸੀਂ ਕੋਈ ਵੀ ਸੂਟ ਖਰੀਦੋਗੇ ਤੁਹਾਨੂੰ 20% ਆਫ ਹੋ। ਕੋਈ ਸੂਟ, ਲਹਿੰਗਾ, ਸਾੜੀ ਕੁਝ ਵੀ ਖਰੀਦੋਗੇ
ਤੇ ਉਹਦੀ ਜਿਹੜੀ ਸਿਲਾਈ ਹੋਊਗੀ ਉਹ ਬਿਲਕੁਲ ਫ੍ਰੀ ਹੋਊਗੀ, ਜਿਹੜਾ ਫਸਟ ਟਾਈਮ ਵਿਜ਼ਿਟ ਕਰੋਗੇ ਤੁਸੀਂ ਜਿਹੜਾ।
ਫਸਟ ਟਾਈਮ ਫ੍ਰੀ ਹੋਊਗੀ। ਤੇ ਇੱਕ ਆਪਾਂ ਪ੍ਰੋਵਾਈਡ ਕਰਾਂਗੇ ਇੱਥੇ ਮਹਿੰਦੀ ਦੀ ਸਟਾਲ।
8 9।
ਕਰਵਾ ਚੌਥ ਤੋਂ 2 ਦਿਨ ਪਹਿਲਾਂ 8 ਤੇ 9 ਕਰਵਾ ਚੌਥ ਲਈ ਨਾ ਮਹਿੰਦੀ ਦੀ ਸਟਾਲ ਲੱਗੂ। ਤੁਸੀਂ ਆਇਓ, ਨਾਲੇ ਕੱਪੜਾ ਵਗੈਰਾ ਤੁਸੀਂ ਕੋਈ ਵੀ ਚੀਜ਼ ਆਪਦੇ ਅਕੋਰਡਿੰਗ ਕਸਟਮਾਈਜ਼ ਕਰਕੇ ਬਾਈ ਕਰ ਸਕਦੇ ਹੋ, ਨਾਲੇ ਤੁਸੀਂ ਮਹਿੰਦੀ ਲਗਵਾ ਸਕਦੇ ਹੋ।
ਖਰੀਦ ਸਕਦੇ ਹਾਂ।
ਤੇ ਬਾਕੀ ਜਿਹੜਾ ਸਰਗੀ ਦਾ ਸਮਾਨ ਹੁੰਦਾ ਉਹ ਵੀ ਸਾਰਾ ਤੁਹਾਨੂੰ ਇੱਥੋਂ ਮਿਲ ਜੂਗਾ।
ਤੇ ਬਹੁਤ ਘੱਟ ਰੇਟਾਂ ਦੇ ਉੱਤੇ ਮਿਲੂਗਾ। ਸੋ ਸਾਰੇ ਜਣੇ ਇੱਕ ਵਾਰੀ ਜ਼ਰੂਰ ਵਿਜ਼ਿਟ ਕਰਿਓ। ਧੰਨਵਾਦ ਜੀ। ਤੇ ਬਹੁਤ ਜਾਣੇ ਐਡਰੈਸ ਪੁੱਛਦੇ ਹੁੰਦੇ ਆ, ਆਹ ਐਡਰੈਸ ਆ, ਤੁਸੀਂ ਸਾਰਾ ਕੁਛ ਚੈੱਕ ਕਰ ਸਕਦੇ ਹੋ ਤੇ ਨੰਬਰਾਂ ਤੇ ਕਾਲ ਕਰਕੇ ਵੀ ਆ ਸਕਦੇ ਹੋ।
Okay, bye.
ਟਿੱਕੀ ਨਹੀਂ ਹੈਗੀ, ਇਹ ਪੀਜ਼ਾ ਖਵਾ ਕੇ ਚੱਲਾਂਗੇ ਤੁਹਾਨੂੰ। ਲਓ ਵੀ ਨੂੰਹ ਸੱਸ ਨੇ ਤਾਂ ਕਰਾ ਗਾਹ ਪਾਇਆ ਪਿਆ ਪੂਰਾ ਖਾਣ ਵਾਲਾ ਹੈਂ। ਚੱਕ ਦਿਓ ਫੱਟੇ ਕੱਢ ਕੱਢ ਕੇ। ਆ ਲੈ ਕੋਕ ਲੱਗ ਗਿਆ ਸੰਗ ਨੂੰ ਇੱਧਰ ਮੰਮੀ ਦੇ ਤਾਂ। ਚੱਕ ਦੇ ਚੱਕ ਦੇ ਸੋਹਣੇ, ਛੱਡਣਾ ਨਹੀਂ ਅੱਜ ਆਪਾਂ। ਹਾਂ, ਖਿੱਚ ਦਿਓ ਕਰਾਂ ਕੰਮ ਨੂੰ।
ਇੱਕ ਪੀਸ ਦੇ ਦੇ ਬਸ ਮੈਨੂੰ ਤਾਂ।
ਚੱਕ ਦਿਓ ਫੱਟੇ, ਹੁਣ ਆਪਾਂ ਹੀ ਖਾਣਾ ਇਹ।
ਨਹੀਂ, ਘਰੇ ਲੈ ਚੱਲਾਂਗਾ।
ਡੈਡ ਨੂੰ ਪੈਕ ਕਰਾ ਲਿਆ।
ਆਹ ਇੱਕ ਲੈ ਚੱਲ ਘਰੇ, ਇੱਕ ਜੋ ਆਪਾਂ ਖਾਣਾ।
ਨਹੀਂ, ਪਹਿਲਾਂ ਖਾਓ ਦੋ, ਦੇਖਦੇ ਤੁਹਾਡੇ ਦੋਵਾਂ ਚੋਂ ਕਿਹੜੀ ਪਹਿਲਾਂ ਖਾਂਦੀ ਹੈ ਪੀਜ਼ਾ। ਪੀਜ਼ਾ ਕਿੱਥੇ ਆ ਵੀ? ਕੱਢ ਕਰਾ ਡੈਡੀ ਦਾ ਪੀਜ਼ਾ। ਖਾਦਾ ਹੈ ਨਹੀਂ ਉੱਥੇ, ਕਰਾ ਦੋ ਲਾਏ ਇਹਨਾਂ ਨੇ।
ਹਾਂ, ਇਹ ਕਹਿੰਦੀ ਬੇਹਾ ਹੋ ਜੂ ਕੱਲ ਨੂੰ। ਲੈ ਮੈਂ ਕਿਹਾ ਇਹ ਤਾਂ ਚੱਕਦਾ ਹੀ ਲਿਆ ਫੱਟੇ, ਤਿੰਨ ਤਿੰਨ ਦਿਨਾਂ ਦਾ ਵੀ ਖਾ ਜਾਈਦਾ। ਬਿਹਾ ਬੂਹਾ ਕਾਹਦਾ ਹੋਰ, ਇਹਨੂੰ ਕੀ ਹੁੰਦਾ ਪੀਜੇ ਨੂੰ?
ਆ ਮੋਟਰ ਛੱਡ ਦਿਓ।
ਆ ਡੈਡੀ ਛੱਡ ਕੇ
ਸਾਂਝੀ ਦਾ ਜਾਣਾ ਹੁਣ ਨੇ, ਮੈਂ 9 ਵੱਜ ਗਏ ਨੇ।
ਨਾ ਵਾ ਇੱਧਰ ਚੱਲਦੀ ਆ।
ਆ ਡੈਡੀ ਇੱਥੇ ਤੱਕ ਛੱਡਿਆ, ਮੋੜ ਤੱਕ।
ਨਹੀਂ ਨਹੀਂ, ਮੈਂ ਨਹੀਂ ਜਾਂਦਾ।
ਲੈ ਜਾ ਉਹਦਾ ਲੈ ਹੋਰ।
ਤੁਸੀਂ ਛੱਡਿਆ ਉਹ ਹਨੇਰਾ ਵਾ ਦੱਸ।
ਲਾਈਟ ਜਗਦੀ ਆ, ਭੱਜ।
ਆਹੋ, ਪਰ ਲਾਈਟ ਤਾਂ ਜਗੀ ਜਾਂਦੀ ਆ। ਹੁਣ ਤਾਂ ਕਹੀ ਜਾਂਦੀ ਆ ਛੱਡਿਆ ਛੱਡਿਆ, ਤੜਕੇ ਹੋਣੀ ਹਨੇਰਾ ਦੇਖਣਾ ਵੀ ਆਹ ਜਾਂਦੀ ਆ। ਇਹ ਵੀ ਨਹੀਂ ਪਤਾ ਨਹਿਰ ਚ ਨੂੰ ਸਿੱਧੀ ਹੋ ਜੇ ਉਧਰੋਂ, ਇੰਨਾ ਹਨੇਰਾ ਹੋਊਗਾ। ਲੈ ਜਗੀ ਤਾਂ ਜਾਂਦੀ ਆ, ਮੈਂ ਖੜਾ ਇੱਥੇ ਜਾ ਵੜਾ।
ਨਾ ਜਾਣ ਨੂੰ ਤਾਂ ਮੈਨੂੰ ਕੀ ਆ।
ਆਵਾਂ ਆ ਮਗਰ ਕੀ ਆਈ ਜਾਂਦਾ ਆ? ਗੋ ਆ ਗਈ ਗੋ। ਹੁਣ ਨਹੀਂ ਡਰ।